ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ, ਅੱਜ ਘਰ ਦਾ ਕੰਮ ਦਿਖਾਉਂਦੇ ਤੁਹਾਨੂੰ ਕਿੱਥੇ ਤੱਕ ਪਹੁੰਚ ਗਿਆ। ਤੇ ਸਾਡੇ ਪਿਛਲੇ ਪਾਸੇ ਟਾਇਲ ਲੱਗਣ ਲੱਗ ਗਈ, ਤੁਹਾਨੂੰ ਉਹ ਵੀ ਦਿਖਾਉਂਦਾ ਮੈਂ, ਤੇ ਮੂਹਰੇ ਫਰੰਟ ਵੀ ਦਿਖਾਉਂਦਾ। ਇਹ ਥੋੜ੍ਹੀ ਨਾ ਹਵਾ ਕੰਮ ਖਰਾਬ ਕਰ ਰਹੀ ਹੈ, ਆਹ ਦੇਖੋ। ਇਹਦੇ ਕਰਕੇ ਲਾਈਟ ਭੱਜ ਗਈ। ਉਹ ਜਿਹੜੇ ਉੱਪਰ ਵਾਲੇ ਬੰਦੇ ਡਾਊਨ ਸੀਲਿੰਗ ਵਾਲੇ ਲੱਗੇ ਹੋਏ ਤੇ ਉਹ ਵੀ ਲੰਘ ਗਏ, ਪਰ ਟਾਇਲ ਵਾਲੇ ਬਣੇ ਬੰਦੇ ਹੋ ਰਹੀ ਹੈ। ਤੁਹਾਨੂੰ ਦਿਖਾਉਂਦਾ ਦੂਜੀ ਸਾਈਡ ਨੂੰ ਘੁਮਾ ਕੇ ਕੈਮਰਾ। ਆਹ ਦੇਖੋ ਬਾਈ, ਨੂਰ ਆਈ ਵੀ ਅੱਜ। ਟਾਇਲ ਬਈ ਅਸੀਂ ਐਂ ਲਾਤੀ ਬਿਨਾਂ ਪੌਕਸੀ ਭਰੇ ਤੇ ਨਾਲੇ ਜੋੜਤੀ, ਕਿਉਂਕਿ ਇਹ 'ਚ ਫਰਕ ਨਹੀਂ ਆਇਆ।
ਇਹ ਕਹਿੰਦੇ ਨਾ ਪੌਕਸੀ ਭਰ ਕੇ ਜਾਂ ਪਾਣੀ ਦਾ ਪੈਪ ਮਾਰਨਾ ਨਾ, ਉਹਦੇ ਤੇ ਕਹਿੰਦਾ ਨਿਕਲ ਜਾਂਦੀ ਹੈ।
ਹਾਂਜੀ,
ਤਾਂ ਕਰਕੇ ਬਿਨਾਂ ਉਹ ਤੋਂ ਹੀ ਕਹਿੰਦਾ ਇਹ।
ਠੀਕ ਹੈ, ਤਾਂ ਸੋਹਣੀ ਵੀ ਲੱਗਦੀ ਹੈ, ਦੇਖੋ ਹੁਣ ਲੱਗੀਆਂ ਵੀ ਇਕੱਠੀਆਂ।
ਹਾਂ, ਕਹਿੰਦਾ ਜਦ ਨਾ ਫਿਰ ਪਾਣੀ ਦਾ ਪੈਪ ਮਾਰਦੇ ਆ, ਫਿਰ ਨਿਕਲੀ ਜਾ ਰਹੀ ਹੈ।
ਹਾਂ,
ਨਹੀਂ, ਉਹ ਆਪਾਂ ਆਫਿਸ ਨਹੀਂ ਲੱਗੇ, ਮੈਂ ਗਰਾਊਂਡ ਦੀ ਗੱਲ ਕਰਦਾ।
ਫਰੰਟ ਸਾਈਡ ਵੀ ਦਿਖਾਵਾਂ, ਟਾਇਲ ਲੱਗੀ ਵੀ। ਚੱਲ ਨੂੰ ਮੂਹਰੇ ਚੱਲੀਏ। ਹਾਂ ਲਾ ਵੀ, ਅੰਦਰ ਚੈੱਕ ਕਰੋ, ਸਾਰੀ ਟਾਇਲ ਲੱਗ ਗਈ ਆਪਣੀ।
ਜੋਈ ਵਾਲੀ ਨਾ।
ਜਿਹੜੀ ਮਾੜੀ ਮੋਟੀ ਰਹਿ ਗਈ ਤੇ ਉਹ ਵੀ ਅਜੇ ਲੱਗ ਜਾਣੀ। ਆਹ ਸਾਈਡ ਤਾਂ ਪੌਕਸੀ ਭਰਨ ਲੱਗ ਗਏ ਹੋਏ, ਪੌਕਸੀ। ਟਾਇਲ ਦੀ ਸ਼ੈਨ ਦੇਖੋ, ਨਾਲ ਦੀ ਨਾਲ ਸਾਫ਼ ਵੀ ਕਰੀ ਜਾਂਦੇ ਇਹ। ਉੱਪਰ ਵਾਲੀ ਟਾਇਲ ਦੇਖੋ ਗੰਦੀ ਵੀ ਤਾਂ ਥੱਲੇ ਵਾਲੀ। ਤੇ ਬਾਈ ਹੁਣ ਫਰੰਟ ਸਾਈਡ ਦਿਖਾਵਾਂ ਕਿੰਨਾ ਘੈਂਟ ਲੁੱਕ ਬਣਾਤੀ ਇਹਨਾਂ ਨੇ। ਅੱਜ ਗੇਟ ਖੋਲਦਾ ਤਾਂ ਰਾਤ ਹਨੇਰੀ ਨੇ ਚੱਕ ਚੱਕ ਮਾਰੇ ਵੀ ਗੇਟ ਵੀ ਐਨ ਮੁੰਦਾ ਪਾ ਤਾ ਉਹਦਾ। ਤੇ ਹੁਣ ਦੇਖੋ ਬਈ ਫਰੰਟ ਦੀ ਟੌਰ ਬੜੀ ਘੈਂਟ ਲੱਗਦੀ ਹੈ ਲੱਗੀ ਹੋਈ ਦੂਰ ਦੇ। ਹਲੇ ਪੂਰੀ ਲੱਗੂਗੀ ਫੇਰ ਦੇਖਿਓ, ਉੱਪਰ ਵੀ ਲਾਤੀ ਇਹਨਾਂ ਨੇ। ਪਿਛਲੇ ਪਾਸੇ ਹੀ ਦਿਖਾਉਂਦਾ ਤੁਹਾਨੂੰ ਟਾਈਲਾਂ ਲੱਗਦੀਆਂ। ਟਾਇਲ ਦਾ ਹੁਣ ਦੇਖਦੇ ਸਰਦਾ ਕਿ ਨਹੀਂ। ਟਾਇਲ ਹੈ ਤਾਂ ਕਾਫੀ ਹੈ, ਇਹ ਵੀ ਪਈ ਹੈ, ਇਹ ਵੀ ਪਈ ਹੈ, ਅੰਦਰ ਵੀ ਪਈ ਹੈ।
ਇਹ ਹੈ ਜੀ।
ਤੂੰ ਵੀ ਸਿੱਖ ਲੈ ਟਾਈਲਾਂ ਲਾਉਣੀਆਂ। ਹੂੰ
ਇਹਨਾਂ ਵਿਚਾਰੀ ਨੇ ਕਿਆ ਸਿੱਖਣੀ ਹੈ ਪਹਿਲਾਂ ਹੈਂ?
ਮੈਂ ਮੈਂ ਜੋ ਮਰਜ਼ੀ ਚੜਾ ਚੜਾ ਲਈ ਹੈ ਤਿੰਨ ਦਿਨ ਬਾਅਦ ਟਰੈਕਟਰ ਵੀ।
ਹੂੰ। ਟਰੈਕਟਰ ਨਹੀਂ, ਟਰੈਕਟਰ ਤੋਂ ਜ਼ਿਆਦਾ ਜ਼ਿਆਦਾ ਭਾਰ ਜ਼ਿਆਦਾ ਭਾਰਾ ਹੁੰਦਾ ਨਾ ਫਿਰ ਤਿੰਨ ਦਿਨ ਬਾਅਦ ਪਰ ਉਹਨੂੰ ਤਾਂ ਘੱਟੋ ਘੱਟ ਹਫ਼ਤਾ ਚਾਹੀਦਾ ਸੁੱਕਣੇ ਨੂੰ ਮਸਾਲਾ।
ਹੈਂ ਲੈ ਨਾਲੇ ਆ ਗਿਆ ਇਹ ਟਰਾਲੀ ਚੜਾਉਣੀ ਉੱਪਰ। ਹੈਂ ਨਾ ਨਾ ਦੋ ਹਫ਼ ਚੱਲ ਮਹੀਨੇ ਬਾਅਦ, ਮਹੀਨੇ ਬਾਅਦ ਚੜਾ ਸਕਦੇ ਉੱਪਰ ਟਰੈਕਟਰ, ਟਰਾਲੀ ਵੀ।
ਹਾਂ, ਕੋਈ ਚੱਕਰ ਨਹੀਂ, ਹਫ਼ਤੇ ਬਾਅਦ ਚੜਾ ਦੋ, ਕੋਈ ਚੱਕਰ ਨਹੀਂ।
ਉਹ ਤਾਂ ਦੋ ਹਫ਼ਤੇ ਬਾਅਦ ਚੜਾਉਂਗੇ ਗੱਡੀ, ਐਨ ਸੁੱਕ ਲਵੇ ਨਾ ਫਿਰ।
ਹੂੰ, ਹਫ਼ਤੇ ਬਾਅਦ ਚੜਾ, ਹਫ਼ਤੇ ਤੱਕ ਪੂਰਾ ਸੁੱਕ ਜਾਂਦਾ ਨਾ ਮਸਾਲਾ।
ਅੱਛਾ,
ਹੂੰ।
ਨਵੀਂ ਲੈਵਲ ਚ ਨਾ, ਲੈਵਲ ਚ ਨਾ। ਆ ਜਾ ਮੂਹਰੇ ਦਿਖਾਈ। ਹਾਂ ਬਾਈ,
हाँ भाई,
ਠੀਕ ਹੈ।
हाँ बोलो। ठीक है। कैसे आना है जरूर। अच्छा, काली ब्लैक दोनों।
ਉੱਪਰ ਵੀ ਦਿਖਾਈਏ ਤੁਹਾਨੂੰ ਬਈ, ਉੱਪਰ ਜਾ ਕੇ। ਉੱਪਰ ਤਾਂ ਵੈਸੇ ਹਨੇਰੀ ਨੇ ਵੀ ਪੱਟਤੀ ਦੀ ਆ ਜਿਹੜੀ ਸ਼ੀਟਾਂ ਲੱਗੀਆਂ ਹੋਈਆਂ
भैया, अंकल दी बीड़ी क्या नाम थे भाई?
ਹੈ।
अंकल दी बीड़ी केड़े नाम थे?
ਡੀਵੀਡੀ
अंकल दी बीड़ी क्या नाम थे?
ਇਹ ਵੀਡੀਓ ਮਾਹਲ ਬਲੌਗ ਦਾ
हाँ, वीडियो। हाँ, दही मान दही नहीं।
ਦਿਖਾਈ ਇਹਨੂੰ ਭਰ ਕੇ ਲੈ
हाँ, लोग एक दो तीन चार।
ਦਿਖਾਵਾਂ।
ਲੱਗ ਗਈ ਟਾਈਮ ਹਾਲੇ ਕੰਧ ਨੂੰ ਸਾਰੀ।
ਕਿਹੜੀ ਬਸ ਆ ਰਹੀ ਹੈ।
ਹਾਂ, ਬਸ ਦੋ ਕੁ ਰਹਿ ਗਏ।
ਆ ਮੈਂ ਘਾਹ ਦੇ ਭਰ ਹੋ ਗਈ।
ਹੂੰ, ਸੋਹਣੀ ਲੱਗਦੀ ਹੈ, ਐਨ ਸਾਫ਼ ਕਰੀ ਵੀ।
ਸੋਹਣੀ ਲੱਗਦੀ ਹੈ ਨੀ? ਹਾਂ।
ਨਾ ਹੱਥ ਨਾ ਲਾਈ, ਹਲੇ ਗਿੱਲੀ ਆ,
ਹਲਾ ਹਲਾ, ਹੱਥ ਨਾ ਲਾਈ।
ਹੱਥ ਨਾਲ ਲਾਈ ਪੁੱਤ, ਗਿੱਲੀ ਹੈ।
ਗਿੱਲੀ ਹਲੇ ਉਹ।
ਖੜੀ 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 ਖੜੀ।
ਨਾਪ ਲੈ ਬ్రో ਕੀ ਪਤਾ।
ਆ ਕੱਲ ਨੂੰ ਲੱਗੂਗੀ ਹਨੀ।
ਕਿਹੜੀ?
ਆਹ।
ਇਹ ਤਾਂ ਇਹਦੇ ਬਾਅਦ ਲੱਗਣੀ ਹੁਣ ਤਾਂ।
ਅੱਛਾ, ਐਂਡ ਚ।
ਹੂੰ।
ਗਾਣੇ ਲਾਏ ਵੇ ਇਹਨਾਂ ਨੇ।
ਕੀ ਹੋ ਗਿਆ?
ਲੈ ਬਈ,
ਮੈਂ ਕਿਹਾ ਧੁੱਪ ਕਿੰਨੀ ਆ ਨੀ।
ਉਹਦਾ ਵੀਡੀਓ ਕਹਿੰਦਾ ਤੇ ਦੇਖਣ ਨੂੰ।
ਹੈ?
ਉੱਪਰ ਦਿਖਾ ਲਿਆ ਮੈਂ।
ਉੱਪਰ।
ਹੂੰ, ਆ ਜਾਓ।
ਅੱਛਾ, ਆ ਬਾਲਟੀ ਆਈ ਹੈ ਮੈਂ ਕਹੂੰਗੀ।
ਇਹ ਮੋੜਨੀ ਹੈ, ਨਾ ਖੋਲੋ, ਮੁੜਨੀ ਇਹ।
ਅੱਛਾ, ਉਹ ਨਾ ਜਿਹੜੇ ਰਸਤੇ 'ਚ ਸਪੰਜ ਸਿੱਟੀ ਵੀ, ਉਹ ਚੱਕ ਲਿਓ ਨੇ, ਮਿੱਟੀ ਗੱਲ ਭਰ ਦੇਣੀ।
ਚਾਹੀਦੀ ਹੈ ਇਹਨਾਂ ਨੂੰ।
ਚਲੇ ਗਏ ਭਾਈ?
ਉਹ ਤਾਂ ਲੰਘ ਗਏ।
ਲਾਈਟ ਨੇ ਬਹੁਤ ਤੰਗ ਕਰਿਆ।
ਉਹਨਾਂ ਐ ਕਿ ਹਵਾ ਚੱਲੀ ਜਾਂਦੀ, ਲਾਈਟ ਤਾਂ ਆਉਣੀ ਨਹੀਂ ਹੈ। ਉਹਨਾਂ ਨੂੰ ਐ ਲੱਗਿਆ ਹਵਾ ਚੱਲੀ ਜਾਂਦੀ, ਲਾਈਟ ਤਾਂ ਆਉਣੀ ਨਹੀਂ ਹੈ।
ਚੱਲ ਲਾਈਟ ਆ ਗਈ ਹੈ ਜਸ, ਮੈਂ ਨਹੀਂ ਲਾਈਟ ਨੇ ਬਹੁਤ ਤੰਗ ਕਰਿਆ।
ਹਾਂ, ਹਨੇਰੀ ਨੇ ਇਹ ਵੀ ਪੱਟਤੀ ਰਾਤ।
ਹੈ?
ਆਹ ਲਈ ਫਾਈਬਰ ਵਾਲੀ ਆਹਾ
ਕਿਆ ਚੀਜ਼? ਕਿਆ ਬਣ ਗਈ?
ਹਨੇਰੀ ਨੇ ਪੱਟਤੀ ਤੀ,
ਹਾਂ, ਮੈਂ ਤਾਂ ਦੇਖੀ ਨਹੀਂ ਸੀ।
ਜੋੜ ਕੇ ਗਏ ਉਹ। ਹਵਾ ਬਹੁਤ ਤੇਜ਼ ਚੱਲੀ ਹੈ ਨਾ, ਕਿਹੜਾ ਨਟ ਦੋ ਦੋ ਤਿੰਨ ਤਿੰਨ ਨਟ ਲਾਏ ਵੇ ਹਲੇ ਕੱਚੀ ਕਰੀਏ।
ਉਹਨੇ ਕੱਚਾ ਜਿਹਾ ਕੰਮ ਕਰਿਆ ਵਾ।
ਹਾਂ, ਹਲੇ ਲਾ ਕੇ ਦੇਖਦੇ, ਲੈਵਲ ਕੱਢਣਾ ਇਹਨਾਂ ਦਾ ਸਾਰੀਆਂ ਦਾ।
ਉਹ ਉੱਥੇ ਕੰਮ ਨਾ ਜਿੰਮ ਕਰਦਾ।
ਤੇ ਇੱਧਰ ਵੀ ਇਹਦੇ ਉੱਪਰ ਵੀ ਲੱਗ ਗਈ, ਆਹ ਦੇਖੋ, ਇਹਦੇ ਉੱਪਰ ਵੀ ਐਂ ਲੱਗ ਜਾਣੀ ਇਹ ਵੀ ਪਾਣੀ ਪੂਣੀ ਜਾਣ ਤੋਂ।
ਲੱਗ ਜਾਣੀ।
ਹੂੰ ਆਹ ਕਾਲਾ ਭੂਰ ਟੰਗਿਆ ਹੋਇਆ ਨਜ਼ਰ ਤੇ ਬਾਈ।
ਨਜ਼ਰ ਤੋਂ ਨਜ਼ਰ ਤੋਂ ਆ ਬਣ ਗਈ। ਇਹ ਦੋ ਬਣ ਗਈਆਂ ਹਨ।
ਕਟਿੰਗ ਕਰਕੇ ਉਹ ਜੋੜ ਨਹੀਂ ਹੋਇਆ ਉਹਨਾਂ ਨੇ।
ਇਹ ਮੈਂ ਕਿਹਾ ਉਹ ਪਾ ਕੇ ਕਿ ਵੈਸੇ ਹੀ ਮੀਂਹ ਦੇ
ਮੀਂਹ ਦਾ ਹੀ ਹੈ,
ਆ ਕੇ ਗਿਰ ਗਈ।
ਧੋ ਹੁੰਦੇ ਇਹ। ਇਹ ਤਾਂ ਨਟ ਇਹਨਾਂ ਦੇ ਬਾਈ ਜਾਂਦੇ
ਨਾ, ਇਹ ਤਾਂ ਧੋਉਂਗੇ, ਚੰਗੀ ਤਰ੍ਹਾਂ ਸਾਫ਼ ਕਰੂੰਗੇ।
ਹੂੰ ਉਹ ਕੈਮੀਕਲ ਜਿਹਾ ਲਿਆਇਆ ਧੋਣੇ ਵਾਲਾ, ਉਹਦੇ ਨਾਲ ਫਰਸ਼ ਫੁਰਸ਼ ਸਾਰੇ ਧੋ ਹੋ ਜਾਣੇ। ਉਹਦੇ ਤੇ ਦੇਖੂਗੀ ਨਾ ਟਾਇਲ ਲੱਗਦੀ। ਹੁਣ ਜਿਕਣਾ ਥੋੜਾ ਗੈਪ ਪਾਇਆ ਵਾ, ਹੋਰ ਤਰ੍ਹਾਂ ਲੱਗਦੀ ਆ। ਉਹ ਐ ਨਾਲ ਜੁੜੀ ਵੀ ਦੇਖੋ ਕਿੰਨੀ ਘੈਂਟ ਲੱਗਣੀ ਆ। ਜਿਹੜੀ ਆਹ ਟਾਇਲ ਉੱਪਰ ਲੱਗੀ ਵੀ ਆਈ, ਤੁਹਾਡੇ ਥੱਲੇ ਲੱਗਣੀ ਆ। ਇਹਦਾ ਰੰਗ ਵੀ ਮਿਲਦਾ ਨਾ ਫਿਰ ਆਪਣਾ ਮੂਹਰੇ ਗ੍ਰੇ ਔਰ ਵਾਈਟ
ਹੂੰ ਆ ਮੇਖਾਂ ਕਿੱਥੇ ਤੇ ਗਿਰ ਗਈਆਂ? ਮੈਂ ਕਿਹਾ ਇਹ ਉਹਦੀਆਂ ਬਿਜਲੀ ਵਾਲੇ ਦੀਆਂ ਏ, ਜਿਹੜੀਆਂ ਕਾਲੀਆਂ ਮੇਖਾਂ ਲੱਭਦਾ ਤਾਂ।
ਵੀ ਲੈ ਇਹਨਾਂ ਨੇ ਇਹਨਾਂ ਦੀਆਂ ਇਹਨਾਂ ਦੀਆਂ ਇਹ
ਇਹਨਾਂ ਦੀਆਂ ਨਹੀਂ ਹੈਗੀਆਂ, ਇਹ ਬਿਜਲੀ ਵਾਲੇ ਦੀਆਂ ਏ।
ਪਤਾ ਨਹੀਂ
ਹਾਂ, ਬਿਜਲੀ ਵਾਲੇ ਦੀਆਂ, ਲੱਕੜ ਵਾਲੇ ਦੀਆਂ ਕੱਢ ਲਈਆਂ ਉਹਨੇ। ਇਹ ਨੂਰ ਪੁੱਤ ਚੂਗਾ। ਹਾਂ, ਸਾਰੇ ਹਵਾ ਕੇ ਉੜ ਗਏ। ਇਹਨਾਂ ਨੇ ਨਹੀਂ ਚੁਗਣੀ ਦੀਆਂ ਦੇਣੀਆਂ।
ਉਹ ਆਇਓ ਨਹੀਂ ਇਹਨਾਂ ਦੇ ਕਾਲੇ ਪੇਚ ਇਹ।
ਮੈਂ ਕਿਹਾ ਲੱਕੜ ਵਾਲਾ ਮੇਰੇ ਤੇ ਕੋਲ ਉੱਪੜ ਬਣ ਕੇ ਲੈ ਕੇ ਆਇਆ ਏ। ਇਹ ਤਾਂ ਬਹੁਤ ਦਿਨ ਦੀਆਂ ਪਈਆਂ ਉਰੀ। ਉੱਥੇ ਰੱਖਦੀ ਹੇਠਾਂ। ਇਹ ਉਹ ਲਫਾਫੇ ਤੇ ਆ ਦੇ ਨੂਰ,
ਲੈ ਮੈਂ ਕਰਾਂ।
ਤੇ ਤੂੰ ਚੱਕ ਦੇ ਛਾਲ।
ਆ ਲਿਫਾਫੇ 'ਚ ਪਾ ਲਓ। ਉਹ ਉੱਥੇ ਤੱਕ ਉੜੀਆਂ ਵੀ, ਮੈਂ ਵੀ ਦੇਖਾਂ ਮੈਂ ਕਿਹਾ ਇੰਨੀ ਦੂਰ ਤੱਕ ਇਹਨੇ ਰੀਗਲ ਗਿਰੀਆਂ ਹੋਣੀਆਂ ਰਾਤ ਹਨੀ। ਹਾਂ,
ਆਹ ਲਫਾਫਾ ਗਿਰ ਗਿਆ।
ਚੱਕ ਲਿਆ ਨੂਰ, ਅੱਗੇ ਵੀ ਪਈਆਂ
ਬੱਲੇ ਬੱਲੇ, ਉੱਥੇ ਚਲੀ ਗਈਆਂ।
ਹੈ। ਉਹ ਉਹਦੇ ਨੂਰ ਇੱਧਰ ਵੀ ਪਈਆਂ ਏ।
ਪੈਪ 'ਚ ਨਹੀਂ ਗਈਆਂ ਹੜ ਕੇ ਨਾਲੀ 'ਚ।
ਹੋਰ ਚੱਕ ਲੈ, ਚੱਕ ਲੈ, ਇਹ ਵੀ ਇਹਨਾਂ ਚ ਪਾ ਦੇ। ਮਹਿਕ, ਨੂਰ, ਸਾਰਾ ਦੇਖ ਕੇ ਪੁੱਤ ਚੱਕ ਲਓ। ਉਹ ਦੇਖ, ਉੱਥੇ ਤੱਕ ਪਈਆਂ ਆ ਰੇ ਪਈਆਂ ਨੂਰ। ਭਾਈਆਂ ਨੇ ਤਾਂ ਕੱਦੀਆਂ ਚੱਕ ਦੇਣੀਆਂ ਦੀਆਂ ਜੇ ਭਾਈਆਂ ਦੀਆਂ ਹੁੰਦੀਆਂ। ਚੱਕ ਲਿਆ, ਪਾ ਲਈ।
ਧੁੱਪ ਕਰਕੇ ਬਾਹਰ ਹੀ ਨਹੀਂ ਆਉਂਦੀ ਇੱਧਰ।
ਕੌਣ?
ਸ਼ਾਮ ਨੂੰ ਹੋ ਕੇ ਦੇਖਣਾ ਉਹਨਾਂ ਨੇ,
ਸ਼ਾਮ ਨੂੰ ਨਿਕਲਦੇ ਆ ਉਹ ਬਾਹਰ।
ਸਵੇਰੇ ਤਾਂ ਨਿਕਲਦੇ ਨਹੀਂ।
ਇਹ ਧੁੱਪ ਵੀ ਬਹੁਤ ਹੈ। ਮੈਂ ਕਿ ਪੱਖਾ ਕਿੱਥੇ ਗਿਆ? ਅੱਛਾ, ਦੂਹੀ ਸਾਈਡ ਲੱਗਿਆ ਵਾ।
ਲੱਗਿਆ ਤਾਂ ਪਿਆ।
ਆ ਡੱਬੇ ਵੀ ਚੱਕੇ ਦੇ, ਇੱਥੇ ਨਾ ਰੱਖ ਮਹਿਕ, ਡੱਬੇ ਵੀ ਚੱਕ ਦੇ, ਇੱਕ ਲਿਫਾਫੇ 'ਚ ਇਕੱਠੇ ਕਰ ਦੇ।
ਇੱਧਰ ਨਿਕਲ ਗਿਆ।
ਆ ਵੀ ਗਿਰੇ ਜਾਣੀ ਨੂਰ, ਉੱਥੇ ਰੱਖ ਕੇ ਹਵਾ ਦਾ ਨਹੀਂ, ਉੱਥੇ ਰੱਖ ਦੇ ਉੱਪਰ, ਹਵਾ ਦਾ ਕੋਈ ਨਹੀਂ।
ਚਲੋ ਵੀ ਥੱਲੇ ਪਿੱਛੋਂ ਲੱਗਦੀ ਦਿਖਾਉਂਦਾ ਹੁਣ ਤੁਹਾਨੂੰ ਟਾਇਰ ਮੈਂ। ਉੱਧਰ ਲਾਉਣ ਲੱਗੇ ਉਹਦਾ ਕਟਿੰਗ ਕਰਕੇ।
नहीं देखो सही बात है।
ਜਾਂ ਪਰਨ ਮੰਗਦੇ ਜੀ।
बीच में हम्म।
ਹੋਰ ਹੋਣਗੇ। ਜਾਂ ਪਰਨ ਮੰਗਦੇ ਜੀ।
ਹਾਂ, ਰੱਖ ਰੱਖ ਦੇਵਾਂ।
ਲੈ ਬਈ, ਆਹ ਪਿਛਲੇ ਪਾਸੇ ਅੱਜ ਸਾਰੇ ਟਾਇਰ ਲੱਗ ਜਣੇ ਆਪਣੇ। ਓਏ, ਉੱਪਰ ਪੈਰ ਨਹੀਂ ਰੱਖਣਾ ਤੇ ਇਹਦੇ।
ਰੱਖਣਾ ਨਹੀਂ ਤਾਂ ਮੈਂ ਤਾਂ ਰੱਖਤਾ।
ਹੂੰ
ਕੋਈ ਨਾ।
ਬਾਰ ਬਾਰ ਨਾ ਰੱਖੀ ਜਾਏ।
ਇੱਕ ਨੂੰ ਐਨ ਸੈੱਟ ਕਰਕੇ ਰੱਖਣਾ ਪੈਂਦਾ ਹੈ।
ਟੁੱਟ ਗਿਆ।
ਟੁੱਟ ਗਿਆ, ਟੁੱਟ ਗਿਆ। ਹਾਂ ਬਈ, ਨਾ ਦੂਜੀ ਟਾਇਲ ਵੀ ਲੱਗ ਗਈ। ਮੈਂ ਚਾਲ ਜੀ ਬਣਾਉਣੀ ਔਖੀ ਆ, ਇਹ ਤਾਂ ਫਟਾਫਟ ਲੱਗਦੀਆਂ।
ਹੂੰ। ਚੱਲ ਬਣਾ।
ਇੰਚੀ ਟੇਪ ਹੈਗਾ?
ਹੈਗਾ।
ਨਹੀਂ, ਇੱਧਰ ਤੱਕ ਲੱਗਦਾ ਕਿ ਕਟਿੰਗ ਲੱਗੂ।
ਸਹੀ।
ਦੇਖੀ ਬਣ ਗਏ, ਥੋੜ੍ਹੀ ਕਟਿੰਗ ਹੁੰਦੀ,
ਪੂਰੀ ਪੂਰੀ।
ਅੱਧੀ ਕਿ ਪੂਰੀ ਪੂਰੀ ਆਉਂਗੀ
ਪੂਰੀ ਪੂਰੀ ਦੋ ਤਿੰਨ।
ਇੱਧਰ ਨੂੰ।
ਹਾਂ ਹਾਂ।
ਉਹ ਪੰਗਾ ਪਾਉਂਗੀ, ਇੱਕ ਸੋਹਣੀ ਪੈਣੀ ਮਾੜੀ ਮੋਟੀ।
ਹੂੰ।
ਉੱਬੜ ਖੱਬੜ ਹੈ ਨਾ ਕਈ ਜਗ੍ਹਾ,
ਹਾਂ, ਬਿਲਕੁਲ।
ਬਲੇਟ ਮਾਰਨੇ ਪੈਣੇ।
ਕੋਈ ਨਾ।
ਉਹ ਚੱਲ ਵਧੀਆ ਸੋਹਣੀ ਲੱਗੂਗੀ ਹੈਨਾ।
ਹਾਂ ਹਾਂ।
ਮੈਂ ਪੂਰੀ ਪੂਰੀ ਤਿੰਨ ਟਾਇਲਾਂ ਲੱਗੂਗੀਆਂ।
ਹੂੰ, ਪੂਰੀ
ਤਾਂ ਵਧੀਆ ਕਟਿੰਗ ਦੀ ਲੋੜ ਹੀ ਨਾ ਪਵੇ।
ਹੋਰ
ਕੰਧ ਵੱਢ ਦੂੰਗੇ ਜੇ ਵੱਢਣੀ ਹੋਈ, ਟਾਇਲ ਨਹੀਂ ਵੱਢਣੀ।
ਹੈ
ਕੰਧ ਵੱਢ ਦੇਣੀ, ਟਾਇਲ ਨਹੀਂ ਵੱਢਣੀ।
ਕੰਧ ਵੜਦੇ ਨਹੀਂ ਹੈ, ਟਾਈਮ ਨਹੀਂ ਵੱਢਣੀ।
ਟਾਇਲ ਨਹੀਂ ਵੱਢਣੀ, ਮਾਸੜ ਵਾਲੀ ਕੰਧ ਵੱਢ ਦਾਂਗੇ। ਇਹ ਥੋੜੇ ਉਹ ਹੈ ਨਾ, ਕਾਂਟੀ ਪਲਾਸਟਰ ਹੋਇਆ ਹੋਇਆ ਇਹ 'ਚ।
ਹੂੰ
ਬਾਕੀ ਤਾਂ ਠੀਕ ਹੈ। ਲਾਈਟ ਨੇ ਬੜਾ ਕੰਮ ਖਰਾਬ ਕਰਿਆ। ਉੱਪਰ ਵਾਲੇ ਵੀ ਬੰਦੇ ਆਪਣੇ ਲੰਘ ਗਏ।
ਹੋਰ ਉਹ ਵੀ ਤਾਂ ਹੀ ਲੰਗੇ ਲਾਈਟ ਨਹੀਂ।
ਹੂੰ
ਜੇ ਲਾਈਟ ਹੁੰਦੀ ਤਾਂ ਉਹ ਟਿਕਦੇ।
ਹੁਣ ਲੱਗਦੀ ਜਾਊਂਗੀ ਹੈ ਸਿਰੇ ਤੱਕ, ਹੁਣ ਲੱਗਦੀ ਜਾਊਂਗੀ।
ਹੂੰ ਕਿਆ ਲੱਗਦੀ ਹੂੰ।
ਹੁਣ ਡਾਇਰੈਕਟ ਰੱਖਦੀ ਜਾਊਂਗਾ।
ਹਾਂ, ਉਹ ਰੱਖ ਕੇ ਨੇਰੂ ਪਾਣਾ ਬਸ।
ਅੱਛਾ, ਪਹਿਲੀ ਦੋ ਤੋਂ ਹੀ ਹੁੰਦਾ ਹੈ ਲੈਵਲ ਦਾ।
ਹੂੰ
ਦੇ ਦੇ ਡੈਡੀ ਨਾਲ ਗੱਲ ਕਰਕੇ ਨਾ ਉਹਨਾਂ ਦੀ ਆਪਾਂ ਨੇ ਪੰਜ ਕੁ ਦਿਨ ਛੁੱਟੀਆਂ ਕਰਵਾ ਦੇਣੀ ਉੱਪਰ ਵਾਲਿਆਂ ਦੀ।
ਹੂੰ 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 ਦੋ ਦਿਨ ਲਾਣੇ,
ਕਿਹਾ ਨਾ ਉਹ ਉਹਨਾਂ ਦਾ ਕਿਆ ਪਤਾ ਕਿੰਨੇ ਦਿਨ ਕੰਮ ਚੱਲੀ ਜਾਣਾ।
ਆਹ ਦੋ ਦਿਨ ਲਾਣੇ ਲੱਗਣੇ, ਦੋ ਤਿੰਨ ਦਿਨ ਸੁੱਕਣੇ, ਚਾਰ ਪੰਜ ਦਿਨ ਦੀ ਛੁੱਟੀ ਕਰਾ ਦੇ।
ਹਾਂ, ਉਹ ਵੀ ਤਾਂ ਕੰਮ ਉਹਨਾਂ ਦਾ ਉੱਪਰ ਹੀ ਹੈ।
ਹੂੰ
ਪੈੜ 'ਚ ਤਾਂ ਇੰਨਾ ਕੰਮ ਹੀ ਨਹੀਂ ਹੈ, ਆਪਾਂ ਨੇ ਲਾ ਕੇ ਪਾਸੇ ਮਾਰਨੀ ਜਾਨੋ
ਛੁੱਟੀ ਕਿਉਂ ਕਰਾਣੀ ਤਾਂ ਹੋਰ ਕੋਈ ਕੰਮ ਕਰ ਲੈ ਆਪਣਾ।
ਹੈ।
ਛੁੱਟੀ ਕਿਉਂ ਕਰਾਣੀ?
ਹਾਂ, ਹੋਰ ਕੰਮ ਕਰ ਲੂੰਗੇ ਉੱਪਰ ਵਾਧੂ, ਉਹਨਾਂ ਦਾ ਕੰਮ ਵਾਧੂ ਹੈ ਕਟਿੰਗ ਵਟਿੰਗ ਵਾਲਾ।
ਹਾਂ, ਬਸ ਬਸ, ਤੇ ਹੋਰ ਕੋਈ ਕੰਮ ਕਰਕੇ ਫਿਰ।
ਹੂੰ ਕੋੜੀ ਵਾ ਤਾਂ ਮੈਂ ਕਹਿੰਦਾ ਜੋ ਮਾੜਾ ਜਿਹਾ ਚੜੇ ਬਸ ਘੰਟੇ ਦੋ ਘੰਟੇ ਵਾਸਤੇ।
ਦੋ ਘੰਟੇ ਕਿੱਥੇ, ਘੰਟੇ ਵੀ ਚਲੇ।
ਹੂੰ ਦੋ ਤਿੰਨ ਦਿਨ ਹੋ ਗਏ ਹੁਣ ਤਾਂ ਚੜਿਆ ਨਹੀਂ ਉੱਪਰ, ਪੈਰ ਵੀ ਨਹੀਂ ਰੱਖ ਕੇ ਦੇਖਿਆ ਉਹਨਾਂ ਨੇ।
ਹੂੰ
ਇਹਦੀ ਕਟਿੰਗ ਹੋ ਗਈ ਹੈ ਨਾ ਪੂਰੀ। ਇੱਕ ਆਹ ਹੈ, ਇੱਕ ਆਹ ਬਣਿਆ ਵਾ।
ਦਾ ਮਸਾਲਾ ਤੇ ਵੱਡਾ ਮਸਾਲਾ ਵੱਡਾ ਡੱਬੀ ਵੀ ਚਕਾਣੀ ਪੈਣੀ ਉੱਪਰ ਸੇ, ਡੱਬੀ ਵੀ ਚਕਾਣੀ ਪੈਣੀ।
ਹੂੰ ਹੈ ਡੱਬੀ ਭੰਨ ਕੇ ਦੇਖੀ ਪੈਪ ਕਿੱਥੇ ਕੁ ਤੱਕ ਹੈ।
ਇਹ ਤਾਂ ਉਹਦੀ ਹੈ ਦੂਈ, ਇਹ ਤਾਂ ਕਾਹਦੇ ਵਾਲੀ ਹੈ?
ਇਹਦਾ ਪੈਪ ਉੱਪਰ ਕਰੇ ਵੇ ਆ। ਉਹੀ ਐ ਸਿਉਂਖ ਵਾਲੀ ਹੈ।
ਅੱਛਾ,
ਇਹਦਾ ਤਾਂ ਕਿਤੇ ਨਹੀਂ, ਪੈਪ ਉੱਪਰ ਹੀ ਹੈ ਇਹਦੇ ਤਾਂ।
ਹਾਂ, ਇਹ ਫਿਰ ਡੱਬੀ ਤਾਂ ਰਖਾਈਏ ਵਿੱਚ ਤੇ ਉਹ ਪਾ ਦੇ ਕਰਨੇ ਕੈਮੀਕਲ।
ਇਹ ਪੰਜ ਸਾਲ ਬਾਅਦ ਕੈਮੀਕਲ ਪੈਂਦਾ ਹੁੰਦਾ ਇਹਨਾਂ 'ਚ, ਪੰਜ ਸਾਲ ਬਾਅਦ ਪਾਉਣਾ ਇਹਨਾਂ ਨੇ।
ਆਹੋ, ਅੱਛਾ
ਹੂੰ ਇਹ ਸਾਰੇ ਘਰ 'ਚ ਵਿਛੀਆਂ ਵੀ ਹੈ ਇਹ।
ਅੱਛਾ, ਪਾਈਪ ਵਿੱਚ ਵੀ, ਪਾਈਪ ਦੇ ਵਿੱਚ ਫਿਰ ਉਹ ਜੀ ਕੁੱਪੀ ਜੀ ਫਸਾ ਕੇ ਫਿਰ ਪਾ ਦੇਣਾ ਪ੍ਰੈਸ਼ਰ।
ਹਾਂ, ਪ੍ਰੈਸ਼ਰ ਨਾਲ ਇਹਨਾਂ ਨੇ। ਹੂੰ ਤਾਂ ਬਸ ਟਾਇਲ ਜਿਹੜੀ ਉੱਪਰ ਟਾਇਲ ਆਹੀ ਹੈ ਬਸ, ਆਹ ਚਾਹੀਦਾ ਉਹਨਾਂ ਨੂੰ, ਉੱਪਰ ਨਿਕਲੇ ਵੇ ਸ਼ਾਇਦ।
ਹੂੰ ਹੂੰ
ਆਪਣੀ ਟਾਇਲ ਕਿੱਥੇ ਤੱਕ ਆਉਂਦੀ?
ਟਾਇਲ ਤਾਂ ਆਪਣੀ ਜੜ ਤੱਕ ਹੀ ਹੈ।
ਜੜ ਤੱਕ ਹੀ ਆਉਂਦੀ ਹੈ। ਹੂੰ ਹੂੰ। ਉਹ ਸਹੀ ਲੱਗੀ ਵੀ ਹਲੇ ਇੰਨੀ ਉੱਚੀ ਚੱਕ, ਉਹ ਸਹੀ ਲਾਈ ਹੈ, ਫਿਰ ਉਹਦੇ ਪੈਪ ਬਾਹਰ ਕੱਢਤੇ ਉਹਨਾਂ ਨੇ।
ਹਾਂ ਇਹ ਉਹ ਪੈ ਬਾਹਰ ਕੱਢ।
ਹੂੰ। ਉਹ ਦੇਖਦੇ ਯਾਰ ਬੁਲਾ ਕੇ ਉਹਨਾਂ ਨੂੰ, ਪੈਪ ਅੰਦਰ ਕਰਵਾਈਏ, ਟਾਇਲ ਕਾਹਨੂੰ ਵੱਢਣੀ ਆਪਾਂ ਨੇ।
ਹਾਂ, ਆ ਉੱਚੀ ਜਗ੍ਹਾ ਤੋਂ ਡੱਬੀ।
ਉਹਨਾਂ ਡੱਬੇ ਉੱਚੀ ਨੀਵੇਂ ਦਾ ਤਾਂ ਕੋਈ ਚੱਕਰ ਹੀ ਨਹੀਂ।
ਹੂੰ।
ਇਹ ਤਾਂ ਉੱਪਰ ਮਾ ਉਹਨਾਂ ਮਾ ਹਲਕੇ ਜਿਹੇ ਬਾਹਰ ਚਾਹੀਦਾ ਪੈਪ ਉਹਨਾਂ ਨੂੰ।
ਨਾ, ਇਹ ਕਹਿੰਦਾ ਖੁੱਲੀ ਰਹਿਣੀ ਡੱਬੀ, ਇਹਦਾ ਉਹ ਵੀ ਤਾਂ ਕਸਾਉਣਾ।
ਢੱਕਣ ਢੁੱਕਣ ਖੁੱਲੀ ਹੋ ਰਹਿਣੀ ਹੈ।
ਹਾਂ, ਖੁੱਲੀ ਰਹਿਣੀ।
ਹੂੰ।
ਇਹ ਤਾਂ ਟਾਇਰ ਮਸਾਲਾ ਇਤਨਾ ਕਿਆ।
ਤੇ ਲੋ ਬਈ, ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਕੱਲ੍ਹ ਨੂੰ ਲੱਗਦੇ ਦਿਖਾਵਾਂਗੇ ਟਾਇਲ ਪੂਰੀ। ਹੁਣ ਰੋਜ਼ ਬਲੌਗ ਪਾਵਾਂਗੇ ਆਪਾਂ, ਟੈਨਸ਼ਨ ਨਾ ਲਿਓ। ਕਈ ਵੀਰ ਮੈਸੇਜ ਕਰਦੇ ਕਿ ਬਲੌਗ ਨਹੀਂ ਆ ਰਹੇ, ਬਲੌਗ ਨਹੀਂ ਆ ਰਹੇ। ਹੁਣ ਡੇਲੀ ਆਉਂਗੇ ਬਲੌਗ ਬਾਈ। ਮੈਂ ਕਿਹਾ ਇੱਕ ਟਾਇਲ ਲੱਗਦੀ ਦਿਖਾ ਦੇਵਾਂ ਤੁਹਾਨੂੰ ਲੱਗ ਰਹੀ। ਪੱਥਰ ਤਾਂ ਹੁਣ ਲਾਉਣਾ ਬੰਦੇ ਹੋ ਗਿਆ ਨਾ,
ਹੂੰ।
ਨਾ ਪਕੜ ਬਣ ਜਾਂਦੀ ਹੈ ਇੱਦਾਂ। ਤੇ ਲੋ ਬਈ, ਲੱਗੀ ਟਾਇਲ। ਤੇ ਹੁਣ ਕਰਦੇ ਵੀਡੀਓ ਬੰਦ ਤੇ ਮਿਲਦੇ ਕੱਲ੍ਹ ਨੂੰ ਬਲੌਗ। Okay, bye bye.